ਨਮਸਕਾਰ ਦੋਸਤੋ, ਆਹ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਵੀਡੀਓ ਪਿਛਲੇ ਦਿਨੀ ਖਾਟੂ ਸ਼ਾਮ ਜੀ ਦੇ ਵਿੱਚ ਭਗਤਾਂ ਤੇ ਦੁਕਾਨਦਾਰਾਂ ਦੇ ਵਿੱਚ ਹੋਏ ਲੜਾਈ ਝਗੜੇ ਦੀ ਹੈ, ਜਿਹਦੇ ਵਿੱਚ ਕੁਝ ਕਸੂਰ ਦੁਕਾਨਦਾਰਾਂ ਦਾ ਤੇ ਕੁਝ ਕਸੂਰ ਭਗਤਾਂ ਦਾ ਵੀ ਸੀਗਾ, ਜਿਹਦੀ ਦੀ ਸੱਚਾਈ ਆ ਹੁਣ ਸਾਹਮਣੇ ਆਈ ਹੈ। ਉਹਦੇ ਵਿੱਚ ਇਹ ਗੱਲ ਹੋਈ ਸੀ ਕਿ ਜਦੋਂ ਬਾਰਿਸ਼ ਪੈ ਰਹੀ ਸੀ ਬਹੁਤ ਜ਼ਿਆਦਾ ਤੇਜ਼ ਖਾਟੂ ਸ਼ਾਮ ਜੀ ਦੇ ਵਿੱਚ, ਤਾਂ ਕੁਝ ਭਗਤ ਨੇ ਜਿਹੜੇ ਉਹ ਕਿਸੇ ਦੁਕਾਨ ਦੇ ਅੱਗੇ ਖੜ੍ਹ ਗਏ ਬਾਰਿਸ਼ ਤੋਂ ਬਚਣ ਲਈ। ਦੁਕਾਨਦਾਰ ਨੇ ਉਹਨਾਂ ਨੂੰ ਥੋੜ੍ਹਾ ਜਿਹਾ ਸਾਈਡ 'ਤੇ ਹੋਣ ਲਈ ਕਿਹਾ, ਤਾਂ ਜਿਹੜੇ ਭਗਤ ਸੀਗੇ ਉੱਥੋਂ ਦੇ ਇੱਕ ਪਰਿਵਾਰ ਦੇ, ਉਹ ਸਾਰਾ ਪਰਿਵਾਰ ਉਸ ਦੁਕਾਨਦਾਰ ਨੂੰ ਡਾਂਗਾਂ ਲੈ ਕੇ ਕੁੱਟਣ ਲਈ ਪੈ ਗਿਆ, ਜਿੱਥੋਂ ਵਿਵਾਦ ਵੱਧਦਾ ਵੱਧਦਾ ਦੂਸਰੇ ਦੁਕਾਨਦਾਰ ਉਸ ਦੁਕਾਨਦਾਰ ਦੀ ਸਪੋਰਟ ਦੇ ਵਿੱਚ ਆ ਗਏ। ਤਾਂ ਉਸ ਲੜਾਈ ਝਗੜੇ ਨੇ ਇੱਕ ਬਹੁਤ ਭਿਆਨਕ ਰੂਪ ਲੈ ਲਿਆ, ਜਿਹਦੇ ਕਰਕੇ ਲੜਾਈ ਝਗੜਾ ਇੰਨਾ ਵੱਧ ਗਿਆ ਕਿ YouTube ਦੇ ਉੱਤੇ ਵੱਡੀਆਂ ਵੱਡੀਆਂ ਵੀਡੀਓਜ਼ ਪੈ ਗਈਆਂ ਅਤੇ ਪੂਰੇ ਭਾਰਤ ਦੇ ਵਿੱਚ ਕੀ ਪੂਰੀ ਦੁਨੀਆ ਦੇ ਵਿੱਚ ਖਾਟੂ ਸ਼ਾਮ ਜੀ ਦੇ ਲੜਾਈ ਝਗੜੇ ਦਾ ਜਿਹੜਾ ਪ੍ਰਚਾਰ ਹੈ ਉਹ ਹੋਣਾ ਸ਼ੁਰੂ ਹੋ ਗਿਆ। ਤਾਂ ਮੈਂ ਇਹ ਗੱਲ ਕਹੂੰਗਾ, ਮੈਨੂੰ ਇਹ ਸਾਰਾ ਲੜਾਈ ਝਗੜੇ ਦਾ ਜਿਹੜਾ ਕਸੂਰ ਹੈ ਉਹ ਸ਼ਾਮ ਮੰਦਰ ਕਮੇਟੀ ਦਾ ਲੱਗਦਾ, ਕਿਉਂਕਿ ਮੈਨੂੰ ਵੀ ਬਹੁਤ ਚਿਰ ਹੋ ਗਿਆ ਖਾਟੂ ਸ਼ਾਮ ਜੀ ਜਾਂਦੇ ਨੂੰ। ਮੈਨੇ ਮੇਲੇ ਤੋਂ ਬਗੈਰ ਕਾਸਤੀ ਨੂੰ ਜਦੋਂ ਵੀ ਅਸੀਂ ਜਾਂਦੇ ਹਾਂ ਉੱਥੇ ਗਿਆਰਸ ਨੂੰ, ਉੱਥੇ ਅਸੀਂ ਆਮ ਤੌਰ 'ਤੇ ਜਾਂ ਗਿਆਰਸ ਤੋਂ ਬਿਨਾਂ ਕਦੇ ਵੀ ਜਾਈਏ ਤਾਂ ਆਮ ਤੌਰ 'ਤੇ ਸਾਨੂੰ ਦੇਖਣ ਨੂੰ ਮਿਲਦਾ ਕਿ ਸ਼ਾਮ ਕਮੇਟੀ ਵੱਲੋਂ ਉੱਥੇ ਕਿਸੇ ਤਰ੍ਹਾਂ ਦਾ ਕੋਈ ਵੀ ਪ੍ਰਬੰਧ ਨਹੀਂ, ਨਾ ਬਾਰਿਸ਼ ਦੇ ਦਿਨਾਂ ਦੇ ਵਿੱਚ ਨਾ ਗਰਮੀ ਦੇ ਦਿਨਾਂ ਵਿੱਚ। ਜੇ ਭਗਤ ਕਿਤੇ ਥੱਕਿਆ ਟੁੱਟਿਆ ਬੈਠਣਾ ਚਾਹੁੰਦਾ ਤਾਂ ਉੱਥੇ ਬੈਠਣ ਲਈ ਕਿਸੇ ਮੇਜ਼, ਸਟੂਲ, ਜਗ੍ਹਾ ਦਾ ਕੋਈ ਪ੍ਰਬੰਧ ਨਹੀਂ ਹੈਗਾ। ਜੇ ਕਿਸੇ ਭਗਤ ਨੂੰ ਕਿਸੇ ਤਰ੍ਹਾਂ ਦਾ ਬੁਖਾਰ, ਲੱਤਾਂ ਦਰਦ ਹੁੰਦੀਆਂ ਨੇ ਜਾਂ ਚੱਕਰ ਆ ਜਾਏ ਜਾਂ ਘਬਰਾਹਟ ਹੋ ਜਾਏ, ਇੱਥੋਂ ਤੱਕ ਕਿ ਕੋਈ ਅਟੈਕ ਆ ਜਾਏ, ਤਾਂ ਉੱਥੇ ਇਹੋ ਜਿਹੀ ਆਪਾਤਕਾਲੀਨ ਸੇਵਾਵਾਂ, ਜਿਹਨੂੰ ਅਸੀਂ ਐਮਰਜੈਂਸੀ ਸੇਵਾਵਾਂ ਬੋਲਦੇ ਹਾਂ, ਕੁਛ ਨਹੀਂ ਹੈਗੀਆਂ। ਨਾ ਕੋਈ ਇਹੋ ਜਿਹਾ ਨੰਬਰ ਜਾਰੀ ਕੀਤਾ ਗਿਆ ਜਿੱਥੇ ਤੁਸੀਂ ਫੋਨ ਮਾਰ ਕੇ ਨਾਲ ਦੀ ਨਾਲ ਤਤਕਾਲ ਸੇਵਾਵਾਂ ਮੰਦਰ ਕਮੇਟੀ ਵੱਲੋਂ ਪ੍ਰਾਪਤ ਕਰ ਸਕੋ। ਕਿਸੇ ਤਰ੍ਹਾਂ ਦਾ ਵੀ ਮੰਦਰ ਕਮੇਟੀ ਦਾ ਕੋਈ ਪ੍ਰਬੰਧ ਨਹੀਂ ਹੈਗਾ। ਅਤੇ ਉੱਥੇ ਕੁਝ ਹੈਗੇ ਨੇ ਦੁਕਾਨਦਾਰ ਵੀ ਜਿਨ੍ਹਾਂ ਦਾ ਦਿਮਾਗ ਵੀ ਖਰਾਬ ਹੋਇਆ ਹੋਇਆ ਹੈਗਾ, ਉਹ ਵੀ ਮਤਲਬ ਭਗਤਾਂ ਨੂੰ ਪੂਰੇ ਤਰੀਕੇ ਨਾਲ ਕੋਆਪਰੇਟ ਨਹੀਂ ਕਰਦੇ, ਆਪਦੀ ਦੁਕਾਨ ਅੱਗੇ ਬੈਠਣ ਨਹੀਂ ਦਿੰਦੇ, ਖੜ੍ਹਨ ਨਹੀਂ ਦਿੰਦੇ, ਮਤਲਬ ਰਫ ਲੈਂਗੁਏਜ ਵਰਤਦੇ ਨੇ। ਬਹੁਤ ਦੁਕਾਨਦਾਰ ਵੀ ਹੈਗੇ ਨੇ, ਪਰ ਜ਼ਿਆਦਾ ਕਸੂਰ ਜੋ ਹੈਗਾ ਉਹ ਮੰਦਰ ਕਮੇਟੀ ਦਾ। ਇਹਦੇ ਨਾਲ ਨਾਲ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਆਪਣੇ ਸਾਰੇ ਸ਼ਾਮ ਪ੍ਰੇਮੀਆਂ ਦਾ ਇੱਕ ਫਰਜ਼ ਬਣਦਾ ਕਿ ਅਸੀਂ ਜਦੋਂ ਵੀ ਕਿਤੇ ਖਾਟੂ ਸ਼ਾਮ ਜੀ ਜਾਂਦੇ ਹਾਂ ਤਾਂ ਸਾਡੇ ਹਰ ਇੱਕ ਸ਼ਹਿਰ ਦੇ ਵਿੱਚ ਮਤਲਬ ਇੱਕ ਚੰਗੀਆਂ ਮਠਿਆਈ ਦੀਆਂ ਦੁਕਾਨਾਂ ਹੁੰਦੀਆਂ ਨੇ, ਅਤੇ ਅਸੀਂ ਉਹਨਾਂ ਦੀ ਹੀ ਜਦੋਂ ਕੋਈ ਕੀਰਤਨ ਕਰਾਉਂਦੇ ਹਾਂ, ਜਾਗਰਣ ਕਰਵਾਉਂਦੇ ਹਾਂ, ਉਹੀ ਮਠਿਆਈ ਦੀਆਂ ਦੁਕਾਨਾਂ 'ਤੇ ਜਾਂ ਆਪਦੇ ਸ਼ਹਿਰ ਦੀਆਂ ਦੁਕਾਨਾਂ 'ਤੇ ਸਾਰੀਆਂ 'ਤੇ ਜਾ ਕੇ ਪਰਚੀਆਂ ਕੱਟਦੇ ਹਾਂ, ਅਤੇ ਪਰ ਕਮਾਈ ਅਸੀਂ ਜਾ ਕੇ ਖਾਟੂ ਸ਼ਾਮ ਜੀ ਦੇ ਦੁਕਾਨਦਾਰਾਂ ਨੂੰ ਦਿੰਦੇ ਹਾਂ। ਤਾਂ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਸਾਡਾ ਫਰਜ਼ ਬਣਦਾ ਕਿ ਅਸੀਂ ਜਦੋਂ ਵੀ ਖਾਟੂ ਸ਼ਾਮ ਜੀ ਜਾਈਏ ਤਾਂ ਜਿਹੜਾ ਮਤਲਬ ਬਰਫੀ ਹੈ, ਕੋਈ ਪੇੜਾ ਹੈ, ਉਹ ਲੋਕਲ ਜਿਹੜੇ ਸਾਡੇ ਸ਼ਹਿਰ ਦੇ ਦੁਕਾਨਦਾਰ ਨੇ ਉਹਨਾਂ ਤੋਂ ਮਠਿਆਈ ਲੈ ਕੇ ਖਾਟੂ ਸ਼ਾਮ ਜੀ ਜਾਈਏ ਅਤੇ ਉੱਥੇ ਦਰਸ਼ਨ ਕਰਕੇ ਅਸੀਂ ਨਾਲ ਦੀ ਨਾਲ ਮੁੜਨ ਦੀ ਕੋਸ਼ਿਸ਼ ਕਰੀਏ, ਤਾਂ ਕਿ ਜਦੋਂ ਅਸੀਂ ਉੱਥੇ ਰਹਿੰਦੇ ਹਾਂ, ਜ਼ਿਆਦਾ ਟਾਈਮ ਖੜ੍ਹਦੇ ਹਾਂ ਤਾਂ ਭੀੜ ਹੁੰਦੀ ਹੈ। ਭੀੜ ਹੋਣ ਨਾਲ ਜ਼ਿਆਦਾ ਚੱਕਰ ਕੀ ਪੈਂਦਾ, ਕਮੇਟੀ ਵੱਲੋਂ ਪ੍ਰਬੰਧ ਨਾ ਹੋਣ ਕਰਕੇ ਤਾਂ ਕਮੇਟੀ ਤੋਂ ਜਿਹੜਾ ਭੀੜ ਭੜੱਕਾ ਹੋ ਜਾਂਦਾ, ਜਿਹੜੀ ਭਗਤਾਂ ਦੀ ਜਿਹੜੀ ਭਗਦੜ ਹੈ ਉਹ ਮੱਚ ਜਾਂਦੀ ਹੈ, ਜਿਹਦੇ ਨਾਲ ਕਾਫੀ ਨੁਕਸਾਨ ਹੁੰਦਾ। ਜਿਵੇਂ 2 ਦਿਨ ਪਹਿਲਾਂ ਵੀ ਦੇਖਣ ਨੂੰ ਮਿਲਿਆ ਗਾ ਵੀ ਪਿਛਲੇ ਐਤਵਾਰ ਭਗਤਾਂ ਦੇ ਵਿੱਚ ਇੰਨੀ ਭਗਦੜ ਮੱਚ ਗਈ ਕਿ ਉਹਨਾਂ ਨੇ ਜਿਹੜਾ ਮੰਦਰ ਦਾ ਗੇਟ ਹੈ ਜਿੱਥੋਂ ਦੀ ਅਸੀਂ ਐਂਟਰੀ ਕਰਦੇ ਹਾਂ ਲਾਈਨਾਂ 'ਚ ਲੱਗਣ ਵਾਸਤੇ, ਉਹ ਗੇਟ ਤੋੜ ਦਿੱਤਾ ਭਗਤਾਂ ਨੇ। ਤੁਸੀਂ ਸੋਚ ਕੇ ਦੇਖੋ ਵੀ ਯਾਤਰੀ ਜਿਹੜੇ ਹੈਗੇ ਨੇ, ਭਗਤ ਨੇ, ਉਹ ਉੱਥੇ ਬਹੁਤ ਤਾਦਾਦ ਦੇ ਵਿੱਚ ਪਹੁੰਚਣ ਲੱਗ ਗਏ, ਪਰ ਮੰਦਰ ਕਮੇਟੀ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਪ੍ਰਬੰਧ ਨਹੀਂ ਕੀਤਾ ਜਾ ਰਿਹਾ, ਨਾ ਸਾਫ਼ sfai ਦਾ, ਨਾ ਸਿਕਿਉਰਿਟੀ ਦਾ, ਨਾ health ਦਾ, ਇਲਾਜ ਦਾ ਕਿਸੇ ਪ੍ਰਕਾਰ ਦਾ, ਨਾ ਕਿਸੇ ਹੋਰ ਪ੍ਰਕਾਰ ਦਾ। ਇਸ ਕਰਕੇ ਮੇਰਾ ਤਾਂ ਕਹਿਣ ਦਾ ਫਰਜ਼ ਇਹ ਹੈ ਕਿ ਮਠਿਆਈ ਦੇ ਨਾਲ ਨਾਲ ਸਾਡਾ ਫਰਜ਼ ਇਹ ਵੀ ਬਣਦਾ ਕਿ ਅਸੀਂ ਆਪਦੀ ਜਿਹੜੀ ਮੰਦਰ ਦੀ ਗੋਲਕ ਹੈ ਉਹਦੇ ਵਿੱਚ 10 ਰੁਪਈਆਂ ਤੋਂ ਵੱਧ ਮੱਥਾ ਨਾ ਟੇਕੀਏ। ਜੇ ਪਰਮਾਤਮਾ ਨੇ ਸਾਨੂੰ ਦਾਨ ਦਿੱਤਾ ਹੈ, ਪੈਸਾ ਦਿੱਤਾ ਹੈ, ਜਿਹੜਾ ਅਸੀਂ ਦਾਨ ਹੈ ਤਾਂ ਉਹ ਆਪਦੀਆਂ ਲੋਕਲ ਮੰਦਰ ਕਮੇਟੀਆਂ ਨੂੰ ਦਈਏ, ਤਾਂ ਕਿ ਉਹ ਕਮੇਟੀਆਂ ਸਾਡੇ ਲਈ ਲੋਕਲ ਮੰਦਰਾਂ ਦੇ ਵਿੱਚ ਚੰਗੇ ਪ੍ਰਬੰਧ ਕਰ ਸਕਣ, ਜਿੱਥੇ ਅਸੀਂ ਆਪਦਾ ਸੁੱਖ ਦੁੱਖ ਦੇ ਜਿਹੜੇ ਪ੍ਰੋਗਰਾਮ ਨੇ ਉਹ ਵੀ ਕਰ ਸਕੀਏ। ਸੋ ਮੈਂ ਤਾਂ ਜਿੰਨੀ ਵੀ ਇਹ ਭਗਤਾਂ ਦੀ ਉੱਥੇ ਲੜਾਈ ਹੋਈ ਹੈ ਦੁਕਾਨਦਾਰਾਂ ਨਾਲ, ਉਹਦੇ ਵਿੱਚ ਵੱਡਾ ਰੋਲ ਜਿਹੜਾ ਉਹ ਮੰਦਰ ਕਮੇਟੀ ਦਾ ਮੰਨਦਾ। ਮੰਦਰ ਕਮੇਟੀ ਦਾ ਹੀ ਸਾਰਾ ਕਸੂਰ ਹੈ, ਕਿਉਂਕਿ ਮੰਦਰ ਕਮੇਟੀ ਵੱਲੋਂ ਸਿਰਫ ਪੈਸਾ ਇਕੱਠਾ ਕੀਤਾ ਜਾ ਰਿਹਾ, ਪ੍ਰਬੰਧ ਕਰਨ ਦੇ ਨਾਂ 'ਤੇ ਕੁਛ ਨਹੀਂ ਕੀਤਾ ਜਾ ਰਿਹਾ। ਲਗਭਗ ਆਪਾਂ ਨੂੰ 35 ਸਾਲ ਦੇਖਦਿਆਂ ਨੂੰ ਹੋ ਗਏ, ਨਾ ਤਾਂ ਮਤਲਬ ਜਿਹੜਾ ਸਾਡਾ ਸ਼ਾਮ ਕੁੰਡ ਹੈ ਉੱਥੇ ਕੋਈ ਪ੍ਰਬੰਧ ਕੀਤੇ ਗਏ ਨੇ, ਨਾ ਰਸਤੇ ਦੇ ਵਿੱਚ ਕਿਸੇ ਪ੍ਰਕਾਰ ਦੇ ਕੋਈ ਪ੍ਰਬੰਧ ਨੇ ਜਿੱਥੇ ਤੁਸੀਂ 10 ਮਿੰਟ ਬੈਠ ਜਾਓਗੇ। ਤਾਂ ਇਸ ਕਰਕੇ ਕੀ ਸ਼ਾਮ ਕੁੰਡ ਦੇ ਉੱਤੇ ਸਮਾਂ ਦੀ ਹੋਰ ਅਗਾਂਹ ਇਹਨਾਂ ਨੇ ਮਤਲਬ ਸਿਸਟਮ ਖਰਾਬ ਕਰਤਾ। ਜਿੱਥੇ ਪਹਿਲਾਂ ਬੰਦੇ ਇਸ਼ਨਾਨ ਕਰਦੇ ਸੀ ਇਕੱਲੇ, ਉੱਥੇ ਹੁਣ ਔਰਤਾਂ ਵੀ ਇਸ਼ਨਾਨ ਕਰਨ ਲੱਗ ਗਈਆਂ, ਜਿਹਦੇ ਨਾਲ ਇੱਕ ਸ਼ਾਮ ਕੁੰਡ ਦੀ ਮਰਿਆਦਾ ਹੈ ਉਹ ਵੀ ਭੰਗ ਹੋ ਗਈ। ਸ਼ਾਮ ਕੁੰਡ ਦੇ ਵਿੱਚ ਮਤਲਬ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਗਏ ਕਿ ਜਿਹੜੇ ਪੱਕੇ ਪੱਕੇ ਭਗਤ ਨੇ ਉਹਨਾਂ ਨੂੰ ਜਾਣ ਨੂੰ ਉਹਨਾਂ ਦਾ ਦਿਲ ਨਹੀਂ ਕਰਦਾ ਉੱਥੇ। ਤਾਂ ਕਹਿਣ ਦਾ ਭਾਵ ਇਹੀ ਹੈ ਕਿ ਸ਼ਾਮ ਕਮੇਟੀ ਦਾ ਸਾਰਾ ਕਸੂਰ ਹੈ, ਸਾਰਾ ਸਿਸਟਮ ਜਿਹੜਾ ਖਰਾਬ ਕੀਤਾ ਉਹ ਸ਼ਾਮ ਕਮੇਟੀ ਨੇ ਕੀਤਾ ਹੋਇਆ। ਸ਼ਾਮ ਕਮੇਟੀ ਨੇ ਕੋਈ ਵੱਖਰੇ ਰਸਤੇ ਨਹੀਂ ਬਣਾਏ, ਕੋਈ ਪੈਸਾ ਨਹੀਂ ਜ਼ਿਆਦਾ ਵਧੀਆ ਖਰਚ ਕਰ ਰਹੀ, ਸਿਰਫ ਪੈਸਾ ਇਕੱਠਾ ਕਰਨ 'ਚ ਲੱਗੀ ਹੋਈ ਹੈ। ਤਾਂ ਸ਼ਾਮ ਕਮੇਟੀ ਨੂੰ ਅਕਲ ਤਾਂ ਹੀ ਆਊਗੀ ਜੇ ਅਸੀਂ ਉੱਥੇ ਚੜ੍ਹਾਵੇ ਦੇ ਵਿੱਚ ਹਜ਼ਾਰਾਂ ਦੀ ਥਾਂ 'ਤੇ ਸਿਰਫ 10 ਰੁਪਏ ਦਾ ਮੱਥਾ ਟੇਕਾਂਗੇ, ਤਾਂ ਕਿ ਸ਼ਾਮ ਕਮੇਟੀ ਨੂੰ ਜਦੋਂ ਇਹ ਪਤਾ ਲੱਗੂਗਾ ਕਿ ਲੋਕਾਂ ਦੇ ਵਿੱਚ ਸੋਝੀ ਆ ਗਈ, ਲੋਕ ਇੱਥੇ ਦਾਨ ਦੇਣ ਦੀ ਥਾਂ 'ਤੇ ਆਪਦੇ ਲੋਕਲ ਮੰਦਰਾਂ ਤੋਂ ਸ਼ਾਮ ਕਮੇਟੀਆਂ ਨੂੰ ਪੈਸਾ ਦੇਣ ਲੱਗ ਗਏ। ਤਾਂ ਕਿ ਉਹੀ ਗੱਲ ਜਿਵੇਂ ਘਨੱਈਆ ਮਿੱਤਲ ਕਹਿੰਦਾ ਕਿ shyam baba ਜੀ ਜਿਹੜੀ ਬਰਾਂਚਾਂ ਨੇਗੀਆਂ ਉਹ ਬਹੁਤ ਵੱਡੀਆਂ ਨੇ, ਜਿਹੜਾ ਹੈੱਡ ਆਫਿਸ ਆ ਉਹ ਬਹੁਤ ਛੋਟਾ ਹੈ। ਤਾਂ ਉਹਨਾਂ ਨੂੰ ਵੀ ਪਤਾ ਲੱਗ ਜੂ ਵੀ ਜਿਹੜੀਆਂ ਬਰਾਂਚਾਂ ਨੇ ਉਹ ਹੋਰ ਵੀ ਵਧੀਆ ਅਤੇ ਵੱਡੀਆਂ ਬਣਨੀਆਂ ਸ਼ੁਰੂ ਹੋ ਗਈਆਂ।
ਸੋ ਸ਼ਾਮ ਪ੍ਰੇਮੀਆਂ ਨੂੰ ਮੇਰੀ ਤਾਂ ਇਹੀ ਬੇਨਤੀ ਹੈ ਕਿ ਜਦੋਂ ਵੀ ਖਾਟੂ ਸ਼ਾਮ ਜੀ ਜਾਂਦੇ ਹੋ ਤਾਂ ਪ੍ਰਸ਼ਾਦ ਆਪਾਂ ਵਾਕਿਆ ਹੀ ਆਪਣੇ ਲੋਕਲ ਸ਼ਹਿਰ ਤੋਂ ਲੈ ਕੇ ਜਾਈਏ, ਤਾਂ ਕਿਹੜੀ ਕਮਾਈ ਆ ਉਹ ਆਪਣੇ ਸ਼ਹਿਰ ਦੇ ਵਿੱਚ ਹੀ ਰਹੇ ਅਤੇ ਆਪਣੇ ਲੋਕਾਂ ਦੇ ਵਿੱਚ ਜਿਹੜੀ ਮਤਲਬ ਪਰਚੀ ਕੱਟਣ ਦਾ ਸਿਸਟਮ ਹੈ ਸਾਡਾ, ਉਹ ਸਾਨੂੰ ਜਿਹੜੇ ਲੋਕਲ ਦੁਕਾਨਦਾਰ ਨੇ ਖੁਸ਼ ਹੋ ਕੇ ਸਾਨੂੰ ਦਾਨ ਦੇਣ। ਸੋ ਮੇਰੀ ਜਿੰਨੀ ਕੁ ਮੇਰੀ ਇੱਛਾ ਸੀ ਇਸ ਬਾਰੇ, ਉਹ ਮੈਂ ਤੁਹਾਡੇ ਨਾਲ ਆਪਦੇ ਸਾਂਝੀ ਕੀਤੀ ਹੈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਜੀ।